ਦੋਸਤੋ, ਜਦੋਂ ਆਹ ਇੱਕ ਮੈਂ ਮੁੰਡੇ ਦੀ ਵੀਡੀਓ ਦੇਖੀ ਨਾ, ਤੇ ਦੇਖ ਕੇ ਵੀਡੀਓ ਮਨ ਭਾਵੁਕ ਹੋ ਉੱਠਿਆ ਤੇ ਨਾਲੇ ਇਹ ਸੋਚਣ ਲੱਗਿਆ ਕਿ ਜਦੋਂ ਇੱਕ ਮਾਂ ਆਪਣੇ ਬੱਚੇ ਨੂੰ ਜਨਮ ਦਿੰਦੀ ਆ ਤਾਂ ਉਹ ਇੱਕ ਸਧਾਰਨ ਬੱਚੇ ਨੂੰ, ਆਮ ਬੱਚੇ ਨੂੰ ਹੀ ਜਨਮ ਦਿੰਦੀ ਆ, ਤੇ ਉਹ ਇਸ ਸਾਡੇ ਸਿਸਟਮ ਦੇ ਵਿੱਚ, ਜਿਹੜਾ ਸਿਸਟਮ ਕਈ ਘਾਟਾਂ ਕਮਜ਼ੋਰੀਆਂ ਦਾ ਸ਼ਿਕਾਰ ਆ, ਉਹ ਇਸ ਸਿਸਟਮ ਦੇ ਵਿੱਚ ਰਹਿੰਦੇ ਰਹਿੰਦੇ ਨਸ਼ੇੜੀ ਬਣਦਾ, ਅੱਤਵਾਦੀ ਬਣਦਾ, ਗੈਂਗਸਟਰ ਬਣਦਾ ਤੇ ਫੇਰ ਉਹ ਲੋਕਾਂ ਨੂੰ ਕਾਫੀ ਤੰਗ ਪਰੇਸ਼ਾਨ ਕਰਦਾ। ਆਮ ਲੋਕ, ਕਿਉਂਕਿ ਜੇਕਰ ਕੋਈ ਗੈਂਗਸਟਰ ਕਿਸੇ ਦੇ ਧੀ ਪੁੱਤ ਨੂੰ ਮਾਰੂਗਾ ਤਾਂ ਆਮ ਲੋਕਾਂ ਨੂੰ ਪਰੇਸ਼ਾਨੀ ਹੋਣੀ ਹੋਣੀ ਆ। ਜੇ ਕੋਈ ਨਸ਼ੇੜੀ ਬਣ ਕੇ ਚੋਰੀਆਂ ਕਰੂਗਾ ਤਾਂ ਆਮ ਲੋਕ ਉਹਦੇ ਤੋਂ ਤੰਗ ਪਰੇਸ਼ਾਨ ਹੋਣਗੇ ਹੀ ਹੋਣਗੇ। ਹੁਣ ਆਹ ਇੱਕ ਘਟਨਾ ਸਾਹਮਣੇ ਆਈ ਕਿ ਇੱਕ ਮੁੰਡਾ ਬਠਿੰਡੇ ਦੇ ਅੰਦਰ ਕਿਸੇ ਡੇਅਰੀ ਦੇ ਵਿੱਚੋਂ 2 ਕਿਲੋ ਮੱਖਣ ਚੋਰੀ ਕਰਦਾ ਫੜਿਆ ਗਿਆ। ਜਦੋਂ ਉਹਨੂੰ ਪੁਲਿਸ ਨੇ ਫੜਿਆ, ਪਹਿਲਾਂ ਲੋਕਾਂ ਨੇ, ਜਦੋਂ ਡੇਅਰੀ ਮਾਲਕ ਨੇ ਉਹਨੂੰ ਫੜ ਲਿਆ, ਫੜ ਕੇ ਉਹਨੂੰ ਥੋੜ੍ਹਾ ਬਹੁਤਾ ਕੁੱਟਿਆ, ਪੁੱਛਿਆ ਹੋਣਾ ਵੀ ਤੂੰ ਕੀ ਕਰਨਾ ਇਹ ਮੱਖਣ। ਪੁਲਿਸ ਆਈ, ਪੁਲਿਸ ਨੇ ਪੁੱਛਿਆ ਤਾਂ ਉਹ ਮੁੰਡਾ ਕੈਮਰਿਆਂ ਦੇ ਸਾਹਮਣੇ ਰੋਣ ਲੱਗ ਗਿਆ। ਕਹਿੰਦਾ ਵੀ ਮੈਂ ਤਾਂ ਨਸ਼ਾ ਕਰਦਾ ਤੇ ਮੈਂ ਇਹ ਨਸ਼ਾ ਤਸਕਰਾਂ ਵਾਸਤੇ ਹੀ ਮੱਖਣ ਚੋਰੀ ਕੀਤਾ, ਮੈਂ ਉਹਨਾਂ ਨੂੰ ਇਹ ਵੇਚੂੰਗਾ ਤੇ ਇਹ ਵੇਚ ਕੇ ਨਸ਼ਾ ਲਊਂਗਾ ਤੇ ਨਸ਼ਾ ਕਰੂੰਗਾ। ਤਾਂ ਉਹ 'ਤੇ ਨਾ ਤਰਸ ਵੀ ਆਇਆ, ਕਿਉਂਕਿ ਉਹ ਖੁਦ ਇਸ ਘਟੀਆ ਸਿਸਟਮ ਦਾ ਸ਼ਿਕਾਰ ਹੋਇਆ, ਜਿਹਦੇ ਕਰਕੇ ਉਹ ਰੋਗੀ ਹੋਇਆ ਤੇ ਹੁਣ ਉਹ ਉਹਦੀਆਂ ਜਿਹੜੀਆਂ ਜੜ੍ਹਾਂ ਦੇ ਵਿੱਚ ਬੈਠ ਚੁੱਕਾ ਇਹ ਜਿਹੜਾ ਨਸ਼ਾ ਏ, ਇਹ ਚਿੱਟਾ ਏ, ਤਾਂ ਹੁਣ ਉਹ ਉਹਦੇ ਬਿਨਾਂ ਬਚਦਾ ਨਹੀਂ, ਉਹਨੂੰ ਤੋੜ ਲੱਗਦੀ ਆ, ਤੜਫਦਾ ਏ, ਤਾਂ ਹੁਣ ਉਹ ਮੁੰਡਾ ਜਿਹੜਾ ਚੋਰੀਆਂ ਕਰਦਾ। ਇਹ ਕੋਈ ਪਹਿਲੀ ਘਟਨਾ ਨਹੀਂ, ਕਿੰਨੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਚੁੱਕੀਆਂ। ਇੱਕ ਵਾਰੀ ਅਸੀਂ ਫਰੀਦਕੋਟ ਦੇ ਨਾਲ ਚਹਿਲ ਆ, ਚਹਿਲਾਂ ਦੇ ਕੋਲੇ ਜਿਹੜੇ ਪਿੰਡ ਆ, ਉਹਨਾਂ ਪਿੰਡਾਂ ਵਾਲੇ ਲੋਕਾਂ ਨੇ ਸਾਨੂੰ ਸੱਦਿਆ ਕਿ ਸਾਡੇ ਪਿੰਡ ਵਿੱਚ ਨਸ਼ਾ ਬਹੁਤ ਆ। ਜਿਹੜੇ ਵਿਅਕਤੀ ਨੇ ਸੱਦਿਆ ਸੀ ਉਹ ਕਹਿੰਦਾ ਖੁਦ ਮੇਰਾ ਪੁੱਤ ਜਿਹੜਾ ਇਸ ਨਸ਼ੇ ਦਾ ਸ਼ਿਕਾਰ ਹੋ ਚੱਲਿਆ ਸੀ, ਮੈਂ ਉਹਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਭਰਤੀ ਕੀਤਾ। ਤਾਂ ਉਹ ਕਹਿੰਦਾ ਕਿ ਸਾਡੇ ਪਿੰਡ ਦੀ ਰਿਪੋਰਟਿੰਗ ਕਰੋ ਤੁਸੀਂ, ਸਾਡੇ ਪਿੰਡ ਦਾ ਹਾਲ ਦਿਖਾਓ। ਜਦੋਂ ਉੱਥੇ ਗਏ ਤਾਂ ਉੱਥੇ ਨਾ ਜਿਹੜੇ ਮੁੰਡੇ ਸੀਗੇ, ਉਹਨਾਂ ਵਿੱਚੋਂ ਦੋ ਮੁੰਡੇ ਜਿਹੜੇ ਚਿੱਟੇ ਦਾ ਨਸ਼ਾ ਕਰਦੇ ਸੀ ਉਹ ਆਏ। ਉਹਨਾਂ ਨੇ ਖੁਦ ਕੈਮਰੇ ਅੱਗੇ ਗੱਲਬਾਤ ਰੱਖੀ ਤਾਂ ਉਹ ਮੁੰਡੇ ਰੋਣ ਲੱਗ ਗਏ ਉੱਚੀ ਉੱਚੀ, ਕਹਿੰਦੇ ਕਿ ਅਸੀਂ ਜਿਹੜਾ ਇਹ ਚਿੱਟੇ ਦਾ ਨਸ਼ਾ ਛੱਡਣਾ ਚਾਹੁੰਦੇ ਹਾਂ, ਪਰ ਅਸੀਂ ਛੱਡ ਨਹੀਂ ਸਕਦੇ। ਅਸੀਂ ਲੋਕਾਂ ਦੇ ਘਰਾਂ ਦੇ ਅੰਦਰ ਚੋਰੀਆਂ ਕਰਦੇ ਹਾਂ। ਸਾਨੂੰ ਪਤਾ ਹੁੰਦਾ ਕਿ ਜੇਕਰ ਅਸੀਂ ਚੋਰੀ ਕਰਦੇ ਕਰਦੇ ਫੜੇ ਗਏ ਤਾਂ ਸਾਨੂੰ ਕੁੱਟਣਾ ਉਹਨਾਂ ਨੇ ਬੁਰੀ ਤਰ੍ਹਾਂ, ਅੱਧੇ ਮਾਰੇ ਪਏ ਹਾਂ ਅਸੀਂ ਚਿੱਟੇ ਦੇ ਨਸ਼ੇ ਨਾਲ, ਸਾਡਾ ਸਰੀਰ ਨਸ਼ਿਆਂ ਕਰਕੇ ਖਤਮ ਹੋ ਚੁੱਕਾ ਤੇ ਅੱਧਾ ਜਿਹੜਾ ਲੋਕ ਸਾਨੂੰ ਕੁੱਟਦੇ ਆ ਜਦੋਂ ਸਾਡੇ ਸਰੀਰ ਝੱਲਣ ਜੋਗੇ ਹੀ ਨਹੀਂ। ਪਤਾ ਨਹੀਂ ਅਸੀਂ ਕਿੱਦਣ ਆਈਂ ਕੁੱਤੇ ਵਾਲੀ ਮੌਤ, ਉਹਨਾਂ ਦਾ ਹੀ ਸ਼ਬਦ ਸੀ ਵੀ ਆਈਂ ਮਰ ਜਾਣਾ।
ਐਵੇਂ ਹੀ ਲੋਕਾਂ ਦੀਆਂ ਕੁੱਟਾਂ ਖਾਂਦੇ, ਝਿੜਕਾਂ ਖਾਂਦੇ। ਜੀ ਸਾਡਾ ਵੀ ਕਰਦਾ ਕਿ ਅਸੀਂ ਨਾਰਮਲ ਜ਼ਿੰਦਗੀ ਜਿਊਈਏ, ਪਰ ਜਿਉਂ ਹੀ ਨਹੀਂ ਸਕਦੇ, ਸਾਨੂੰ ਚਿੱਟਾ ਜਿਹੜਾ ਇਹ ਟਿਕਣ ਹੀ ਨਹੀਂ ਦਿੰਦਾ। ਤਾਂ ਉਹਦੇ ਵਿੱਚੋਂ ਇੱਕ ਮੁੰਡਾ ਕਹਿ ਰਿਹਾ ਸੀ ਕਿ ਜੇ ਸ਼ਾਇਦ ਇਹ ਚਿੱਟਾ ਕਿਤੇ ਸਾਨੂੰ ਨਾ ਮਿਲੇ, ਹੋ ਸਕਦਾ ਕਿ 2-4 ਦਿਨ ਤੜਫੀਏ ਅਸੀਂ ਇਸ ਚਿੱਟੇ ਬਗੈਰ, ਤੇ ਫਿਰ ਸਾਡੀ ਜਿਵੇਂ ਸਾਡੀ ਜਾਨ ਨਿਕਲਦੀ ਆ, ਸਾਨੂੰ ਤੜਫਣਾ ਲੱਗਦੀ ਆ ਚਿੱਟੇ ਬਗੈਰ, ਤਾਂ ਅਸੀਂ ਜਦੋਂ ਮਿਲੇ ਹੀ ਨਾ ਤਾਂ ਅਸੀਂ ਤੜਫ ਤੁੜਫ ਕੇ ਜਾਂ ਮਰ ਜਾਈਏ ਤੇ ਜਾਂ ਫਿਰ ਸਾਡਾ ਇਹ ਤੋਂ ਖਹਿੜਾ ਛੁੱਟ ਜੇ, ਅਸੀਂ ਛੱਡ ਹੀ ਦਈਏ ਇਹ ਚਿੱਟਾ। ਕਹਿੰਦਾ ਪਰ ਜਦੋਂ ਸਾਨੂੰ ਹੁਣ ਤੜਫਣਾ ਲੱਗਦੀ ਆ ਤੇ ਸਾਨੂੰ ਪਤਾ ਇਹ ਫਲਾਨੀ ਜਗ੍ਹਾ ਤੇ ਮਿਲਦਾ, ਤਾਂ ਕਹਿੰਦੇ ਅਸੀਂ ਫਟਾਫਟ ਜਦੋਂ ਸਾਨੂੰ ਤੜਫਣਾ ਲੱਗਦੀ ਆ ਤਾਂ ਅਸੀਂ ਕਈ ਵਾਰੀ ਆਪਦੇ ਹੀ ਘਰੋਂ, ਕਹਿੰਦੇ ਅਸੀਂ ਖੁਦ, ਉਹ ਵਿਚਾਰੇ ਕਬੂਲ ਕਰ ਰਹੇ ਸੀ ਕਿ ਕਹਿੰਦੇ ਅਸੀਂ ਆਪਦੇ ਘਰ ਵੀ ਕੁਝ ਨਹੀਂ ਛੱਡਿਆ, ਅਸੀਂ ਲੋਕਾਂ ਦੇ ਘਰੇ ਵੀ ਕੁਝ ਨਹੀਂ ਛੱਡਦੇ, ਸਾਨੂੰ ਦਿਖ ਜੇ ਸਹੀ। ਤੇ ਕਹਿੰਦੇ ਅਸੀਂ ਉਹ ਲਿਜਾ ਕੇ ਵੇਚ ਦਿੰਨੇ ਆ, ਤੇ ਜਦੋਂ ਸਾਨੂੰ ਤੜਫਣਾ ਲੱਗਦੀ ਆ ਚਿੱਟੇ ਦੀ, ਅਸੀਂ ਤੜਫਦੇ ਆ, ਤੇ ਕਹਿੰਦੇ ਅਸੀਂ ਜਾ ਕੇ ਉਹ ਚਿੱਟਾ ਖਰੀਦ ਲੈਂਦੇ ਆ। ਹੁਣ ਇੰਨਾ ਤਰਸ ਆਉਂਦਾ, ਨਾਲੇ ਤਾਂ ਉਹਨਾਂ ਤੇ ਗੁੱਸਾ ਆਉਂਦਾ ਜਦੋਂ ਲੋਕਾਂ ਦਾ ਨੁਕਸਾਨ ਹੁੰਦਾ, ਲੋਕਾਂ ਦੇ ਘਰਾਂ ਵਿੱਚ ਚੋਰੀਆਂ ਹੁੰਦੀਆਂ, ਕਿਉਂਕਿ ਇੱਥੇ ਗਰੀਬੀ ਦੇ ਮਾਰੇ ਤਾਂ ਲੋਕ ਆ, ਇੱਥੇ ਕਿੰਨੀ ਕੁ ਅਮੀਰੀ ਆ ਆਪਣੇ ਦੇਸ਼ਾਂ ਦੇ ਅੰਦਰ, ਉਹ ਤਾਂ ਸਭ ਨੂੰ ਪਤਾ ਹੀ ਆ ਕਿ ਕਿੰਨੀ ਵੱਡੀ ਗਿਣਤੀ ਜਨਤਾ ਜਿਹੜੀ ਹੈਗੀ ਆ ਭਾਰਤ ਦੇ ਅੰਦਰ ਗਰੀਬ ਆਬਾਦੀ ਆ ਭਾਰਤ ਦੀ। ਤਾਂ ਮਸਾਂ ਵਿਚਾਰੇ ਮਿਹਨਤ ਮਜ਼ਦੂਰੀ ਕਰਕੇ ਚਾਰ ਪੈਸੇ ਜੋੜਦੇ ਆ, ਚੀਜ਼ਾਂ ਲੈ ਕੇ ਆਉਂਦੇ ਆ, ਤੇ ਜਦੋਂ ਇਹ ਚਿੱਟੇ ਵਾਲੇ, ਨਸ਼ੇ ਵਾਲੇ ਚੁੱਕ ਚੁੱਕ ਕੇ ਉਹ ਚੀਜ਼ਾਂ ਵੇਚ ਦਿੰਦੇ ਆ ਤਾਂ ਫਿਰ ਉਹਨਾਂ ਤੇ ਦੁੱਖ ਲੱਗਦਾ। ਤੇ ਦੂਜੇ ਪਾਸੇ ਜਦੋਂ ਉਹਨਾਂ ਦੇ ਤੜਫਣ ਦੀ ਹਾਲਤ ਜਾਂ ਉਹਨਾਂ ਦੀ ਹਾਲਤ ਸੁਣੀਦੀ ਆ, ਜੋ ਉਹਨਾਂ ਦਾ ਹਾਲ ਆ, ਤਾਂ ਉਦੋਂ ਵੀ ਤਰਸ ਆਉਂਦਾ ਕਿ ਉਹ ਤਾਂ ਖੁਦ ਇਸੇ ਸਿਸਟਮ ਦਾ ਸ਼ਿਕਾਰ ਹੋਏ ਨੇ, ਉਹ ਤਾਂ ਖੁਦ ਰੋਗੀ ਬਣਾ ਦਿੱਤੇ ਗਏ ਨੇ। ਤਾਂ ਹੁਣ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਇਹ ਵਿਅਕਤੀ, ਜਿਹੜੇ ਕੁਝ ਮੁਨਾਫਾਖੋਰਾਂ ਨੇ, ਚਿੱਟੇ ਦੇ ਮੁਨਾਫਾਖੋਰਾਂ ਨੇ ਇਹਨਾਂ ਲੋਕਾਂ ਨੂੰ ਰੋਗੀ ਬਣਾ ਦਿੱਤਾ, ਤਾਂ ਇਹਨਾਂ ਨੂੰ ਬਾਹਰ ਨਿਕਲਣ ਵਿੱਚ ਮਦਦ ਕੀਤੀ ਜਾਵੇ ਇਹਨਾਂ ਦੀ, ਇਹਨਾਂ ਦਾ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ। ਜਿਹੜੇ ਚਿੱਟੇ ਛੱਡਣਾ ਚਾਹੁੰਦੇ ਆ ਨਸ਼ਾ, ਉਹਨਾਂ ਨੂੰ ਛੁਡਾਇਆ ਜਾਵੇ, ਹਰ ਇੱਕ ਦੀ ਕਾਉਂਸਲਿੰਗ ਕੀਤੀ ਜਾਵੇ, ਕਿਸੇ ਨਾ ਕਿਸੇ ਤਰੀਕੇ ਇਹਨਾਂ ਤੋਂ ਨਸ਼ਾ ਛੁਡਵਾਇਆ ਜਾਵੇ ਤੇ ਜਿੱਥੋਂ ਵੀ ਜਿਹੜੀਆਂ ਇਹ ਜੜ੍ਹਾਂ ਇਹ ਚਿੱਟੇ ਦੀਆਂ, ਉਹ ਖਤਮ ਕੀਤੀਆਂ ਜਾਣ, ਜੜ੍ਹਾਂ ਨੂੰ ਹੱਥ ਪਾਇਆ ਜਾਵੇ। ਭਾਵੇਂ ਕਿ ਭਗਵੰਤ ਮਾਨ ਸਰਕਾਰ ਨੇ ਚਲੋ ਇਹ ਚੰਗਾ ਉਪਰਾਲਾ ਕੀਤਾ ਕਿ ਉਹਨਾਂ ਨੇ ਚਿੱਟੇ ਦੇ ਨਸ਼ਾ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਨਾ ਤਾਂ ਸ਼ੁਰੂ ਕੀਤਾ, ਉਹਨਾਂ ਨੇ ਉਹਨਾਂ ਤੇ ਅਟੈਕ ਤਾਂ ਕੀਤਾ। ਅੱਜ ਤੱਕ ਚਲੋ ਕਿਸੇ ਨੇ ਇਹ ਕਦਮ ਉਠਾਇਆ ਨਹੀਂ ਸੀ, ਉਹਨਾਂ ਦਾ ਇਹ ਚੰਗਾ ਕਦਮ ਆ, ਪਰ ਹਲੇ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਚਿੱਟਾ ਏ ਇਹ ਸ਼ਰੇਆਮ ਵਿਕ ਰਿਹਾ ਏ, ਨਸ਼ਾ ਸ਼ਰੇਆਮ ਵਿਕ ਰਿਹਾ। ਆਈਂ ਜਾ ਕੇ ਜਦੋਂ ਵੀ ਕਿਤੇ ਫੜਿਆ ਜਾਂਦਾ ਕੋਈ ਚਿੱਟਾ ਲਾਉਣ ਵਾਲਾ, ਤਾਂ ਉਹ ਦੱਸਦਾ ਕਿ ਸਾਨੂੰ ਤਾਂ ਸ਼ਰੇਆਮ ਇਹ ਜਿਹੜਾ ਚਿੱਟੇ ਦਾ ਨਸ਼ਾ ਮਿਲ ਰਿਹਾ, ਫਲਾਨੇ ਬਾਜ਼ਾਰ 'ਚ ਮਿਲਦਾ, ਢਿਉਂਕੇ 'ਚ ਮਿਲਦਾ, ਉਹ ਦੱਸੀ ਜਾਂਦੇ ਆ। ਤਾਂ ਇਹਨੂੰ ਰੋਕਿਆ ਜਾਵੇ ਤੇ ਜਿਹੜੇ ਇਹ ਰੋਗੀ ਹੋ ਚੁੱਕੇ ਨੇ ਚਿੱਟੇ ਦੇ ਨਸ਼ੇ ਦੇ, ਤੇ ਫਿਰ ਜਾ ਜਾ ਕੇ ਲੋਕਾਂ ਦੇ ਘਰਾਂ ਦੇ ਅੰਦਰ, ਦੁਕਾਨਾਂ ਦੇ ਅੰਦਰ ਚੋਰੀਆਂ ਕਰਦੇ ਨੇ, ਤਾਂ ਇਹਨਾਂ ਦਾ ਵੀ ਕਿਸੇ ਨਾ ਕਿਸੇ ਤਰੀਕੇ ਬਚਾਅ ਕੀਤਾ ਜਾਵੇ। ਬਹੁਤ ਤਰਸ ਆਉਂਦਾ ਫਿਰ ਇਹੋ ਜਿਹੇ ਵਿਅਕਤੀਆਂ ਤੇ, ਨਾਲੇ ਗੁੱਸਾ ਆਉਂਦਾ ਤੇ ਨਾਲੇ ਤਰਸ ਆਉਂਦਾ ਕਿ ਇਹਨਾਂ ਦੀ ਕੀ ਹਾਲਤ ਕੀਤੀ ਗਈ ਆ। ਇਹਨਾਂ ਨੂੰ ਵੀ ਪਹਿਲਾਂ ਸ਼ਿਕਾਰ ਬਣਾਇਆ ਗਿਆ। ਆਪਾਂ ਦੇਖਦੇ ਹੀ ਆ ਜਾਂ ਵੱਖ-ਵੱਖ ਜਿਹੜੇ ਇਹ ਚਿੱਟਾ ਕਰਨ ਵਾਲੇ, ਨਸ਼ਾ ਕਰਨ ਵਾਲੇ ਲੋਕ ਆ, ਉਹ ਦੱਸਦੇ ਆ ਕਿ ਸਾਨੂੰ ਕੋਈ ਕਹਿੰਦਾ ਕਿਹੜੇ ਤਰੀਕੇ ਨਾਲ ਨਸ਼ੇ ਤੇ ਲਾਤਾ, ਕਿਸੇ ਨੂੰ ਕਿਸੇ ਤਰੀਕੇ ਦੇ ਨਾਲ। ਜਿਨ੍ਹਾਂ ਦਾ ਹੁਣ ਮੁਨਾਫਾ ਏ, ਚਿੱਟੇ ਦੇ ਨਸ਼ੇ ਤੋਂ ਮੁਨਾਫਾ ਕਮਾਉਂਦੇ ਆ, ਤਾਂ ਉਹਨਾਂ ਨੇ ਤਾਂ ਇਹਨਾਂ ਨੂੰ ਆਪਣੇ ਗਾਹਕ ਲਾਉਣਾ ਹੀ ਆ। ਉਹ ਫਿਰ ਤਰ੍ਹਾਂ ਤਰ੍ਹਾਂ ਦੇ ਤਰੀਕੇ ਵਰਤ ਕੇ ਇਹਨਾਂ ਲੋਕਾਂ ਨੂੰ ਨਸ਼ੇ ਤੇ ਲਾਉਂਦੇ ਆ ਤੇ ਫਿਰ ਜਿਹੜੇ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਆ। ਜਿਵੇਂ ਹੁਣ ਆਹ ਮੁੰਡਾ, ਵੈਸੇ ਇਹ ਜੇ ਸੁਰਤ ਸਿਰ ਹੁੰਦਾ, ਚਿੱਟੇ ਦਾ ਨਸ਼ਾ ਨਾ ਕਰਦਾ ਹੁੰਦਾ, ਮੈਨੂੰ ਨਹੀਂ ਲੱਗਦਾ ਸੀ ਕਿ ਫਿਰ ਐਡਾ ਜਵਾਨ ਮੁੰਡਾ 2 ਕਿਲੋ ਮੱਖਣ ਚੋਰੀ ਕਰਨ ਦੇ ਬਦਲੇ ਇੰਨੀ ਬੇਇੱਜ਼ਤੀ ਕਰਾਉਂਦਾ। ਪਰ ਨਸ਼ਾ ਮੱਤ ਮਾਰ ਦਿੰਦਾ ਬੰਦੇ ਦੀ, ਅਕਲ ਖੋਹ ਲੈਂਦਾ ਤੇ ਉਹੀ ਕੁਛ ਇਹ ਮੁੰਡੇ ਦੇ ਨਾਲ ਹੋਇਆ। ਜਦੋਂ ਇਹਦੀ ਹਾਲਤ ਦੇਖੀ ਆ, ਇਹ ਰੋ ਰਿਹਾ ਸੀ ਕੈਮਰਿਆਂ ਦੇ ਅੱਗੇ ਕਿ ਮੈਂ ਤਾਂ ਭਰਾਵੋ ਨਸ਼ਾ ਕਰਦਾ ਏ ਤੇ ਨਸ਼ੇ ਨੇ ਮੇਰੀ ਇਹ ਹਾਲਤ ਕਰਤੀ ਆ ਵੀ ਮੈਨੂੰ ਚੋਰ ਬਣਾਤਾ। ਤਾਂ ਉਦੋਂ ਤਰਸ ਵੀ ਆ ਰਿਹਾ ਸੀ ਤੇ ਸਿਸਟਮ ਤੇ ਵੀ ਸਵਾਲ ਖੜੇ ਹੋ ਰਹੇ ਸੀ ਕਿ ਆਖਰ ਸਰਕਾਰਾਂ, ਪ੍ਰਸ਼ਾਸਨ ਕਿਉਂ ਫੇਲ ਹੋ ਰਿਹਾ ਏ ਇਹਨੂੰ ਰੋਕਣ ਦੇ ਵਿੱਚ।